ਦੋਸਤੋ ਛੋਟੀ ਜੀ ਕਹਾਵਤ ਹੈ ਕਿ ਬਿੱਲੀ ਥੈਲੇ ਤੋਂ ਬਾਹਰ ਆ ਗਈ। ਤੁਸੀਂ ਸਭ ਨੇ ਤਕਰੀਬਨ ਹੁਣ ਪੜਿਆ ਹੋਣਾ ਵਾ ਅਖਬਾਰਾਂ 'ਚ ਵੀ ਆ ਗਿਆ ਵਾ ਕਿ ਕੇਜਰੀਵਾਲ ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੇ ਮੈਂਬਰ ਨੂੰ ਲਾਲਚ ਦੇ ਕੇ ਇਹਨੂੰ ਅੰਗਰੇਜ਼ੀ 'ਚ ਕਹਿੰਦੇ ਕਿ ਬ੍ਰਾਈਬ ਕਰਕੇ ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਪਹਿਲਾਂ ਪੰਜਾਬ 'ਚ ਚੁਣ ਕੇ ਗਿਆ ਬੜਾ ਅਮੀਰ ਆਦਮੀ ਦਿਖਾਉਣੇ ਦਾ। ਉਹਦੇ ਤੇ ਉਹਨੂੰ ਲਾਲਚ ਦੇ ਕੇ ਦਬਾਅ ਪਾ ਕੇ ਉਹਨੂੰ ਉਹਨੂੰ ਕਿਹਾ ਜਾ ਰਿਹਾ ਆ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾਣੀ ਆ ਜਿੱਥੇ ਆਮ ਆਦਮੀ ਪਾਰਟੀ ਦਾ ਐਮ ਐਲ ਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ ਗੁਰਪ੍ਰੀਤ ਸਿੰਘ ਹੋਗੀ ਉਸ ਜਿਹੜੀ ਸੀਟ ਖਾਲੀ ਹੋਈ ਆ ਉਹਦੀ ਜਿਮਨੀ ਚੋਣ 6 ਮਹੀਨੇ ਦੇ ਵਿੱਚ ਵਿੱਚ ਹੋਣੀ ਆ ਤੇ ਕੇਜਰੀਵਾਲ ਨੇ ਇਸ ਤਰ੍ਹਾਂ ਦਾ ਛਾਤਰ ਲੀਡਰ ਹੈ ਉਹ ਸ਼ਾਹ ਲੀਡਰ ਆ ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ ਜਿਵੇਂ ਜਿਮਨੀ ਚੋਣਾ ਸਰਕਾਰਾਂ ਕਰਦੀਆਂ ਝੋਕ ਕੇ ਇਹਨੂੰ ਉੱਥੋਂ ਐਮਐਲਏ ਬਣਾ ਦਿਆ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਉਹਨਾਂ ਡਿਫੀਨਿਟਲੀ ਕਿ ਤੈਨੂੰ ਮਨਿਸਟਰ ਬਣਾ ਦੇਾਂਗੇ ਪੰਜਾਬ ਸਰਕਾਰ ਦੇ ਵਿੱਚ ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ ਉਹ ਕੇਚਰੀਵਾਲ ਸਾਹਿਬ ਲੈਣਾ ਚਾਹੁੰਦੇ ਨੇ ਆਪ ਖੁਦ ਰਾਜ ਸਭਾ ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਯਾਦ ਰਹੇ ਕਿ ਕੌਣ ਹੈ ਵਿਅਕਤੀ ਅਰਵਿੰਦ ਕੇਚਰੀਵਾਲ ਜਦੋਂ ਅੰਦੋਲਨ ਚ ਬਾਹਰ ਨਿਕਲ ਕੇ ਆਇਆ ਇਹਦੇ ਲਫ਼ਜ਼ ਨੇ ਕਿ ਹਮ ਯਹਾਂ ਸੱਤਾ ਪਰਿਵਰਤਨ ਕਰਨੇ ਨਹੀਂ ਆਏ ਹਮ ਵਿਵਸਥਾ ਪਰਿਵਰਤਨ ਕਰਨੇ ਆਏ ਹੈ ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂ ਗਏ ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲਿਟੀਕਲ ਕਲਚਰ ਟੈਸ਼ ਲੈਸ਼ ਹੋਇਆ ਪਿਆ ਉਹਨੂੰ ਅਸੀਂ ਠੀਕ ਠਾਕ ਕਰਾਂਗੇ ਚਲੋ ਉਹਨੂੰ ਦਾ ਕੀ ਠੀਕ ਕਰਨਾ ਸੀ ਇਹਨਾਂ ਨੇ ਪਿਛਲੇ 10 ਸਾਲਾਂ 'ਚ ਲੁੱਟ ਖਸੁੱਟ ਕੀਤੀ ਹੈ ਇਹਨਾਂ ਨੇ ਸ਼ਰਾਬ ਦੇ ਕੋਟਾਲੇ ਚ ਫਸ ਚੁੱਕੇ ਨੇ ਜੇਲਾ ਜਾ ਚੁੱਕੇ ਨੇ ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁਕ ਚੁੱਕੇ ਨੇ ਔਰ ਕੱਲ ਕੈਕ ਦੀ ਰਿਪੋਰਟ ਜਿਹੜੀ 10 ਸਾਲ ਕੇਜਰੀਵਾਲ ਨੇ ਉੱਥੇ ਪੇਸ਼ ਨਹੀਂ ਹੁਣ ਦਿੱਤੀ ਵਿਧਾਨ ਸਭਾ ਚ ਦਿੱਲੀ ਕੱਲ ਦਿੱਲੀ ਵਿਧਾਨ ਸਭਾ ਚ ਪੇਸ਼ ਹੋਈ ਰਿਪੋਰਟ ਉਹਦੇ ਚ ਕਿਹਾ ਕਿ 2000 ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਕੋਟਾਲੇ ਦੀ ਨੀਤੀ ਨੇ ਦਿੱਲੀ ਦੇ ਖਜ਼ਾਨੇ ਦਾ ਤਬਾਹ ਕੀਤਾ ਵਾ ਹਲੇ ਪਤਾ ਨਹੀਂ ਕਿੰਨੀਆਂ ਕੈਕ ਰਿਪੋਰਟਸ ਹੋਰ ਹੋਣੀਆਂ ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਨਹੀਂ ਹੋ ਸਕਦਾ ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਇਹੀ ਕਹਿੰਦਾ ਸੀਗਾ ਨਾ ਕਿ ਮੈਂ ਤਾਂ ਆਪ ਮੁੱਖ ਮੰਤਰੀ ਤੱਬ ਬਣੂੰਗਾ ਜਦ ਦਿੱਲੀ ਕੇ ਲੋਕ ਮੇਰੇ ਕੋ ਇਸ ਕੁਰਸੀ 'ਤੇ ਬਿਠਾਉਣਗੇ ਉਹ ਕੁਰਸੀ ਤਾਂ ਕਿ ਖਾਲੀ ਮੁੱਖ ਮੰਤਰੀ ਤਾਂ ਉਹਨਾਂ ਨੇ ਕੀ ਬਣਾਉਣਾ ਸੀਗਾ ਉਹਨਾਂ ਨੇ ਕੇਚਰੀ ਫਾਲ ਹੀ ਹਰਾ ਦਿੱਤਾ ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ ਪਰ ਹੁਣ ਇਹਦਾ ਇਹਦਾ ਲਾਲਚ ਦੇਖ ਲਓ ਕਿ ਇਹ ਸਾਡਾ ਪੰਜਾਬ ਜਿਹੜਾ ਬਹਾਦਰ ਲੋਕਾਂ ਦਾ ਪੰਜਾਬ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਪਾ ਬੰਦਾ ਸਿੰਘ ਬਹਾਦਰ ਗੁਰੂ ਤੇਗ ਬਹਾਦਰ ਮਾਈ ਭਾਗੋ ਭਾਈ ਜੈਤਾ ਜੀ ਦਾ ਇਤਿਹਾਸ ਪਾਪਾ ਦੀਪ ਸਿੰਘ ਜੀ ਦਾ ਇਤਿਹਾਸ ਔਰ ਸਾਡੇ ਹੋਰ ਬਹੁਤ ਮਹਾਪੁਰਸ਼ ਸਾਧੂ ਸੰਤ ਕਬੀਰ ਸਾਹਿਬ ਵਰਗੇ ਔਰ ਬਹਾਦਰ ਚੋਦੇ ਸੁੱਖਾ ਸਿੰਘ ਮਹਤਾਬ ਸਿੰਘ ਵਰਗੇ ਜਿਨ੍ਹਾਂ ਨੇ ਮੱਸੀ ਰੰਗੜ ਦਾ ਸਿਰ ਕਲਮ ਕਰਤਾ ਸੀਗਾ ਔਰ ਬੁਰ ਪੁੱਤਾ ਸਿੰਘ ਗਰਜਾ ਸੀ ਜਿਨ੍ਹਾਂ ਨੇ ਮੁਗਲ ਸਲਤਨਤ ਦੇ ਸਾਹਮਣੇ ਦੋ ਵਿਅਕਤੀਆਂ ਨੇ ਫੈਸਲਾ ਕੀਤਾ ਕਿ ਅਸੀਂ ਬਗਾਵਤ ਦਾ ਝੰਡਾ ਖੜਾ ਕਰਾਂਗੇ ਉਹਨਾਂ ਨੇ ਟੈਕਸ ਇਕੱਠਾ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਮੁਗਲ ਸਲਤਨਤ ਦੇ ਨੱਕ ਦੇ ਥੱਲੇ ਛੋਟੇ-ਛੋਟੇ ਸੈਬਜ਼ਾਦੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਨੀਹਾਂ ਵਿੱਚ ਚੁਣਿਆ ਗਿਆ ਛੋਟੇ-ਛੋਟੇ 7 ਸਾਲ 9 ਸਾਲ ਦੇ ਇਹ ਨਹੀਂ ਮੰਨਨੀ ਔਰ ਉਸ ਤੋਂ ਬਾਅਦ ਲੰਮਾ ਚੌੜਾ ਇਤਿਹਾਸ ਸ਼ਹੀਦ ਭਗਤ ਸਿੰਘ ਜਿਨ੍ਹਾਂ ਜਿਨ੍ਹਾਂ ਦੀਆਂ ਫੋਟੋਆਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਪਿੱਛੇ ਟੰਗੀਆਂ ਹੋਈਆਂ ਸੀਗੀਆਂ ਇਹ ਪੰਜਾਬ ਆ ਭਾਦਰ ਲੋਕਾਂ ਦੀ ਧਰਤੀ ਆ ਤੇ ਸਾਡੇ ਤੇ ਰਾਜ ਕੌਣ ਕਰ ਰਿਹਾ ਅੱਜ ਮਾਫ ਕਰਨਾ ਚੰਗਾ ਨਹੀਂ ਲੱਗਦਾ ਕੱਲ ਭਗਵੰਤ ਸਿੰਘ ਮਾਨ ਐਨਕਾ ਲਾ ਕੇ ਆਇਆ ਸੀ ਨਾ ਖਬਰ ਇਹ ਆ ਕਿ ਬਠਿੰਡਾ ਦਾ ਜਿਹੜਾ ਲੇਕਪੀਓ ਗੈਸਟ ਹਾਊਸ ਆ ਸਰਕਾਰੀ ਥਰਮਲ ਪਲਾਂਟ ਦਾ ਸਰਕਾਰੀ ਗੈਸਟ ਹਾਊਸ ਆ ਉੱਥੇ ਇਹ दारू ਪੀ ਕੇ ਡਿੱਗ ਗਿਆ ਵਾ ਇਹਦੀ ਅੱਖ ਤੇ ਸੱਟ ਲੱਗੀ ਜੀ ਉੱਥੋਂ ਫਿਰ ਇਹਨੂੰ ਚੱਕ ਕੇ ਹੈਲੀਕਾਪਟਰ ਤੇ ਵਾਪਸ ਚੰਡੀਗੜ੍ਹ ਲੈ ਕੇ ਆਏ ਨੇ ਔਰ ਚੰਦ ਦਿਨ ਪਹਿਲਾਂ ਵਿਕਰਮ ਚੀਠਿਆ ਨੇ ਖੁਲਾਸਾ ਕੀਤਾ ਕਿ ਉਹ ਹੁਸ਼ਾਪੁਰ ਵਿੱਚ ਜਾ ਕੇ ਵੀ ਜਿਆਦਾ दारू ਪੀ ਕੇ ਕਿਸੇ ਆਈਪੀਐਸ ਅਫਸਰ ਮਹਿਲਾ ਦੇ ਨਾਲ ਇਹਨੇ ਮਿਸਬੀਹੇਵ ਕੀਤਾ ਇਸ ਗੱਲ ਦਾ ਖੁਲਾਸਾ ਉਸਨੇ ਕੀਤਾ ਅਕਾਲੀ ਦਲ ਦੇ ਕਾਗੂ ਨੇ ਉਹ ਸਾਡਾ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਤੁਸੀਂ ਡੇਢ ਦਿਨ ਦਾ ਸੈਸ਼ਨ ਦੇਖ ਲਿਆ ਬਿਲਕੁਲ ਮੁੱਦਾਹੀਨ ਸੈਸ਼ਨ ਕੋਈ ਪੰਜਾਬ ਦਾ ਮੁੱਦਾ ਨਸ਼ੇ ਦਾ ਬੇਅਦਬੀਆਂ ਦਾ ਭ੍ਰਸ਼ਟਾਚਾਰ ਦਾ ਮਾਈਨਿੰਗ ਦਾ ਕੋਈ ਗੱਲ ਉੱਥੇ ਹੋਣ ਨਹੀਂ ਦਿੰਦੇ ਟਿਚਰਾ ਕਰਦੇ ਨੇ ਦੂਜਿਆਂ ਨੂੰ ਤੁਹਾਡੇ ਨਾਲ 3 ਐਮਐਲਏ ਨਹੀਂ ਤੇਰ ਨਾਲ 7 ਐਮਐਲਏ ਨਹੀਂ ਜਦ ਸਾਡਾ ਲੀਡਰ ਆਫ অপੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਤਾਂ ਸਾਰੀ ਕਾਂਗਰਸ ਪਾਰਟੀ ਦੇ ਐਮਐਲਏ ਉਹਦੇ ਨਾਲ ਹੀ ਖੜਦੇ ਆ ਸੀ ਇਸ ਕਰਕੇ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਜਿਨ੍ਹਾਂ ਦਾ ਕੋਈ ਵजूद ਨਹੀਂਗਾ ਜਿਨ੍ਹਾਂ ਨੇ ਕੁਝ ਪਿਛਲੇ 3 ਸਾਲਾਂ ਚ ਕੀਤਾ ਨਹੀਂ 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ ਵਿੱਚ ਕਰਜ਼ਾ ਚੜਾਇਆ ਛੱਡਦੇ ਜਿਹੜੇ ਮਗਰਿਆਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੇ 40 ਸਾਲਾਂ ਚ ਮਾੜੀ ਗੱਲ ਹੋਊਗੀ ਅਗਰ ਕਰਜ਼ਾ ਚੜਿਆ ਪਰ ਫਿਰ ਵੀ 40 ਸਾਲ ਲੱਗੇ ਉਹਨਾਂ ਨੂੰ 3 ਲੱਖ ਕਰੋੜ ਦਾ ਕਰਜ਼ਾ ਚੜਵਾਉਣ ਵਾਸਤੇ ਤੇ ਸਾਡੇ ਪੰਜਾਬ ਦੇ ਵਿੱਚ ਇਹ ਸਾਡੇ ਪੰਜਾਬ ਤੇ ਹੁਣ ਭਗਵੰਤ ਮਾਨ ਦਾ ਪ੍ਰੌਕਸੀ ਚੀਫ ਮਿਨਿਸਟਰ ਬਹਿ ਗਿਆ ਲੱਗਦਾ ਇਹਦੀ ਮਰਜ਼ੀ ਤੋਂ ਬਗੈਰ ਬਦਲੀਆਂ ਕੀਤੀਆਂ ਜਾ ਰਹੀਆਂ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਕੇਚਰੀਵਾਲ ਨੇ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਾਰੇ ਐਸਐਸਪੀ ਜਿਹੜੇ ਲਾਏ ਨੇ ਉੱਥੇ ਸੱਦੇ ਗਏ ਨੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ स्लॉट ਸੀਗਾ ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦੇ ਐਸਐਸਪੀ ਉਹਨੂੰ ਕੇਚਰੀਵਾਲ ਆਪ ਉੱਥੇ ਉਹਨਾਂ ਦੀ ਕਲਾਸ ਲੈ ਰਿਹਾ ਵਾ ਉਹਨਾਂ ਨੂੰ ਹਦਾਇਤਾਂ ਦੇ ਰਿਹਾ ਵਾ ਜਿਹੜਾ ਆਦਮੀ ਨਕਾਰਿਆ ਜਾ ਚੁੱਕਾ ਜਿਹੜਾ ਐਮ.ਐਲ.ਏ ਵੀ ਨਹੀਂਗਾ ਜਿਹੜਾ ਲਤਾੜਿਆ ਜਾ ਚੁੱਕਾ ਦਿੱਲੀ ਦੇ ਵਿੱਚ ਲੋਕਾਂ ਵੱਲੋਂ ਰਿਜੈਕਟ ਕੀਤਾ ਜਾ ਚੁੱਕਾ ਉਹ ਰਿਜੈਕਟਡ ਲੀਡਰ ਸਾਡੇ ਤੇ ਰਾਜ ਕਰਨਗੇ ਔਰ ਬਰੀਦ ਸੂਟੀਆਂ ਜਿਹੜਾ ਖੁਦ ਰਿਜੈਕਟ ਹੋ ਗਿਆ ਉਹ ਤਾਂ ਹਾਰ ਗਿਆ ਦਿੱਲੀ ਦੀ ਇਲੈਕਸ਼ਨ ਉਹ ਸਾਡੇ ਸਕੂਲਾਂ ਦੀ ਇਨਸਪੈਕਸ਼ਨ ਕਰਦਾ ਫਿਰਦਾ ਇੱਥੋਂ ਦੇ اخਲਾਕੀ ਟੀਚਰਾਂ ਦੀ ਜਥੇਬੰਦੀਆਂ ਨੇ ਕਿਹਾ ਡੈਮੋਕ੍ਰੈਟਿਕ ਸ਼ਹਿਰ ਤੋਂ ਉਹਨਾਂ ਦਾ ਫਰੰਟ ਆ ਉਹ ਕਹਿੰਦੇ ਜੀ ਇਹ ਕੌਣ ਹੁੰਦਾ ਸਾਡੇ ਸਕੂਲਾਂ ਨੂੰ ਚੈੱਕ ਕਰਨ ਵਾਲਾ ਤੇ ਹੁਣ ਕੇਜਰੀਵਾਲ ਸਾਹ ਨਹੀਂ ਲੈ ਸਕਦਾ ਨਾ ਸੱਤਾ ਤੋਂ ਬਿਨਾਂ ਤਾਂ ਹੁਣ ਉਹਨੇ ਸ਼ਰਾਦਤ ਖੇਡੀ ਕਿ ਸੰਜੀਵ ਰੋੜੇ ਨੂੰ ਇੱਧਰ ਭੇਜੋ ਤੇ ਜੇ ਜਿੱਤ ਗਿਆ ਤੇ ਜੋ ਇਹਨਾਂ ਨੇ ਹੁਣ ਪੈਸਾ ਖਰਚਣਾ दारू ਪਲਾਉਣੀ ਉੱਥੇ ਲੁਧਿਆਣੇ ਵਿੱਚ ਤੇ ਜਿਤਾ ਕੇ ਉਹਨੂੰ ਮਨਿਸਟਰ ਬਣਾ ਦਾਂਗੇ ਤੇ ਉਹਦੀ ਸੀਟ ਰਾਜ ਸਭਾ ਦੀ ਲੈ ਕੇ ਮੈਂ ਆਪ ਐਮਪੀ ਬਣੂੰਗਾ ਔਰ ਯਾਦ ਰਹੇ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਰਿਜੈਕਟ ਸੌਰੀ ਦਿੱਲੀ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਸਿਫਾ ਦਿੱਤਾ ਇਹਨਾਂ ਨੂੰ بطور ਚੀਫ ਮਨਿਸਟਰ ਇਸ ਬੰਦੇ ਨੇ ਇੱਕ ਦਿਨ ਵੀ ਕਿਸੇ ਆਮ ਘਰ ਚ ਨਹੀਂ ਰਿਹਾ ਜਦੋਂ ਕੱਢਿਆ ਗਿਆ ਨਾ ਸ਼ਿਸ਼ਮੇਲ ਤੋਂ ਫਿਰ ਇਹਨੇ ਕਿੱਥੇ ਜਾ ਕੇ ਰਿਹਾ ਇਹਨੇ ਸਾਡਾ ਜਿਹੜਾ ਪੰਜਾਬ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ ਐ ਅਸ਼ੋਕ ਮਿੱਤਲ ਰਾਜ ਸਭਾ ਦਾ ਮੈਂਬਰ ਉਹਦਾ ਘਰ ਲੈ ਲਿਆ। ਔਰ ਪਤਾ ਲੱਗਿਆ ਕਿ ਮਨੀਸ਼ ਸੋਸੋਡੀਆਂ ਨੇ ਹਰਪਜਨ ਸਿੰਘ ਕ੍ਰਿਕਟਰ ਦਾ ਘਰ ਲੈ ਲਿਆ। ਮਤਲਬ ਇਹ ਹੁਣ ਆਲੀ ਸ਼ਾਨ ਕਰਾ ਤੋਂ ਡੇਢ ਡੋ ਦੋ ਤਿੰਨ ਤਿੰਨ ਕਿੱਲਿਆਂ ਦੇ ਘਰ ਤੋਂ ਵਗਿਆ ਰਹਿ ਨਹੀਂ ਸਕਦੇ। ਅਖੇ ਜੀ ਅਸੀਂ ਤਾਂ ਸਧਾਰਨ ਜਿਹੇ ਬੰਦੇ ਆ ਸਾਡੇ ਤਾਂ ਇੱਛਾ ਹੀ ਕੋਈ ਨਹੀਂ ਅਸੀਂ ਤੇ ਗੱਡੀਆਂ ਮੋਟਰਾਂ ਨਹੀਂ ਲਵਾਵਾਂਗੇ। ਹਜ਼ਾਰ ਹਜ਼ਾਰ ਗਨਮੈਂ ਯਾਰ ਚੀਫ ਮਿਨਿਸਟਰ ਸਾਡਾ ਪੰਜਾਬ ਦਾ 100 100 ਗੱਡੀ ਔਰ ਕੇਜਰੀਵਾਲ ਨੂੰ ਇੱਕ ਜ਼ੈਡ ਸਿਕਿਉਰਿਟੀ ਖੋਰ ਦਿੱਤੀ ਹੋਈ ਸੱਤ ਦੇ ਵਿੱਚ ਦੱਸੋ ਯਾਰ। ਤੇ ਫਿਰ ਕੀ ਜਾਂਦੇ ਨੇ ਅਸੀਂ ਤਾਂ ਬਹੁਤ ਸਾਦੇ ਜਿਹੇ ਘਰਾਂ ਦੇ ਮੁੰਡੇ ਕੱਲ ਵਿਧਾਨ ਸਭਾ ਦੇ ਭਗਵੰਤਪਾਨ ਬੋਲ ਰਿਹਾ ਮੇਰੀ ਤਾਂ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੇਸ ਸੀ ਜਿਹੜਾ ਛੁੱਟਾ ਕੇਸ ਭਗਵੰਤਪਾਨ ਨੇ ਮੇਰੇ ਤੇ ਛੁੱਟਾ ਹੋਇਆ ਮੈਂ ਤਾਂ ਲੜ ਰਿਹਾ ਹਾਂ ਔਰ ਲੜੂਗਾ ਅਖੀਰ ਤੱਕ ਮਰਦੇ ਦਮ ਤੱਕ ਤਾਂ ਕਿ ਕਿਸੇ ਹੋਰ ਨਾਲ ਬੇਇਨਸਾਫੀ ਨਾ ਹੋਵੇ ਮੈਂ ਉਸ ਕੇਸ ਨੂੰ ਅਖੀਰ ਕੀ ਕਹਿੰਦੇ ਹੁੰਦੇ ਕਿ ਅਲਟੀਮੇਟ ਕਨਕਲੂਜਨ ਤੱਕ ਲੈ ਕੇ ਜਾਊਂਗਾ ਪਰ ਕੀ ਕਹਿ ਰਿਹਾ ਸੀ ਕਿ ਕੱਲ ਉੱਥੇ ਅਸੀਂ ਤਾਂ ਆਮ ਜਿਹੇ ਘਰਾਂ ਦੇ ਲੋਕੀ ਆਏ ਨਾ ਤੁਹ ਜਰ ਨਹੀਂ ਹੁੰਦਾ ਹੁਣ ਆਮ ਨੇ ਇਹ ਸਾਰੇ ਐਮਐਲਏਸ ਕਸ਼ ਰਾਣਿਆਂ ਤੋਂ ਮਹੀਨਾ ਲੈ ਰਹੇ ਨੇ ਸਾਰੇ ਐਮ ਐਲ ਏਜ਼ ਹਲਕਿਆਂ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ ਸਾਰੇ ਐਮ ਐਲ ਏਜ਼ ਥਾਣਿਆਂ ਚੋਂ ਤਹਿਸੀਲਾਂ ਚੋਂ ਪੈਸੇ ਲੈ ਰਹੇ ਨੇ ਔਰ ਜਿਹੜੀ ਗੱਲ ਠੀਕ ਉਠਾਈ ਮਤਾਪ ਸਿੰਘ ਬਾਜਵਾ ਨੇ ਜਿਹੜੀ ਬਿਲਡਰਜ਼ ਐਸੋਸੀਏਸ਼ਨ ਆ ਜਿਹੜੇ ਮਿਸਟਰ ਧਾਲੀਵਾਲ ਐਡਵੋਕੇਟ ਨੇ ਉਹਨਾਂ ਨੇ ਗੱਲ ਨਹੀਂ ਉਠਾਈ ਕਿ 1080 ਕਰੋੜ ਰੁਪਏ ਦਾ ਮਹੀਨੇ ਦੀ ਰਿਸ਼ਵਤ ਖੋਰੀ ਚੱਲ ਰਹੀ ਆ ਤਹਿਸੀਲਾਂ ਦੇ ਵਿੱਚ ਚਾਹ ਚੈੱਕ ਕਰ ਲੋ ਕਿਸੇ ਤਹਿਸੀਲ ਦੇ ਵਿੱਚ ਸਾਡੀ ਇੱਕ ਛੋਟੀ ਜੀ ਤਹਿਸੀਲਾ ਪਲੱਤ 40000 ਰੁਪਏ ਤੋਂ ਬਗੈਰ ਕੋਈ ਰਜਿਸਟਰ ਨਹੀਂ ਹੋ ਸਕਦਾ ਤੇ ਲਾਲੂ ਉਹਦਾ ਕਿੰਨੀਆਂ ਸੈਂਕੜੇ ਤਹਿਸੀਲਾਂ ਨੇ ਤੇ ਕਿੰਨੀਆਂ ਸਬ ਤਹਿਸੀਲਾਂ ਨੇ ਕਿ ਕਿੱਦਾਂ ਰਜਿਸਟਰੀਆਂ ਹੋ ਰਹੀਆਂ ਤਾਂ ਪੈਸੇ ਕਿੱਥੇ ਜਾ ਰਿਹਾ ਵਾ ਸਾਰਾ ਪੈਸਾ ਇੱਥੇ ਜਾ ਰਿਹਾ ਮਾਈਨਿੰਗ ਦਾ ਕਹਿੰਦਾ ਹੁੰਦਾ ਸੀ ਕਿ ਜੀ ਬਾ ਹਮਾਰੇ ਕੋ ਮੌਕਾ ਮਿਲੇਗਾ ਹਮ ਆਪਣੀ ਗਾਰੰਟੀ ਪੂਰੀ ਕਰਨੇ ਕੇ ਲਿए ਪੈਸਾ ਕਹਾਂ ਸੇ ਚੁਟਾਏਂਗੇ ਹਮ 20000 ਕਰੋੜ ਰੁਪਇਆ ਗੈਰ ਕਾਨੂੰਨੀ ਮਾਈਨਿੰਗ ਸੇ ਬੰਦ ਕਰੇਂਗੇ 3 ਸਾਲ ਹੋ ਗਏ ਮੇਰੇ ਵੀਰੋ 250 ਕਰੋੜ ਰੁਪਇਆ ਤੋਂ ਜ਼ਿਆਦਾ ਆਮਦਨ ਨਹੀਂ ਹੋ ਸਕੀ ਮਾਈਨਿੰਗ ਦੇ ਮੁੱਦੇ ਤੋਂ ਪੰਜਾਬ ਸਰਕਾਰ ਨੂੰ ਇਹਦਾ ਮਤਲਬ 19750 ਕਰੋੜ ਰੁਪਏ ਕਿੱਥੇ ਜਾ ਰਿਹਾ ਹੁਣ ਕੇਚਰੀਵਾਲ ਸਾਹਿਬ ਦੱਸ ਸਕਦੇ ਨੇ ਇਹਨਾਂ ਦੇ ਕੋਲ ਹੀ ਜਾ ਰਿਹਾ ਸਾਰਾ ਪੈਸਾ ਜਿਹੜੀ ਸਾਡਾ 150 ਰੁਪਏ ਕੱਟ ਲੱਗਿਆ ਝੋਨੇ ਦੀ ਫਸਲ ਦਾ ਉਹ ਕਿੱਥੇ ਗਿਆ ਸਾਰਾ ਪੈਸਾ 5000 ਕਰੋੜ ਰੁਪਏ ਬਣਦਾ ਵਾ ਇੱਥੇ ਜਾ ਰਿਹਾ ਸਾਰਾ ਪੈਸਾ